ਸਲੋਕ ਮਹੱਲਾ ਤੀਜਾ। ਗੁਰਮੁਖੇ ਧਿਆਨ ਸਹਜ ਧੁਨਿ ਉਪਜੈ ਸਚ ਨਾਮ ਚਿਤ ਲਾਇਆ। ਗੁਰਮੁਖੇ ਅਨਦਿਨ ਰਹੈ ਰੰਗ ਰਾਤਾ ਹਰਿ ਕਾ ਨਾਮ ਮਨ ਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਬਾਰਾਂ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੋਜਰੀ ਦੇ ਵਿੱਚ। ਪਾਤਸ਼ਾਹ ਜੀ ਦੀ ਵਾਰ ਦੀ ਗਿਆਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਹੀ। ਸੋ ਆਪਣੇ ਸ਼ਲੋਕ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਸ਼ਲੋਕ ਮਹੱਲਾ ਤੀਜਾ। ਗੁਰਮੁਖੇ ਧਿਆਨ ਸਹਿਜ ਧੁਨਿ ਉਪਜੈ ਸਚ ਨਾਮ ਚਿਤ ਲਾਇਆ। ਗੁਰਮੁਖੇ ਅਨਦਿਨ ਰਹੈ ਰੰਗ ਰਾਤਾ ਹਰਿ ਕਾ ਨਾਮ ਮਨ ਭਾਇਆ। ਗੁਰਮੁਖੇ ਧਿਆਨ ਸਹਿਜ ਧੁਨਿ ਉਪਜੈ। ਮਹਾਰਾਜ ਕਹਿੰਦੇ ਜਿਹੜੇ ਵੀ ਗੁਰਮੁਖਾਂ ਗੁਰੂ ਪਿਆਰਿਆਂ ਦਾ ਹਰੀ ਦੇ ਨਾਲ ਧਿਆਨ ਲੱਗ ਜਾਂਦਾ ਨਾ, ਉਹਨਾਂ ਦੇ ਅੰਦਰ ਅੰਤਸ਼ਕਰਨ ਦੇ ਵਿੱਚ ਇੱਕ ਸਹਿਜ ਧੁਨੀ ਉਤਪੰਨ ਹੁੰਦੀ ਹੈ। ਸੱਚ ਨਾਮ ਚਿੱਤ ਲਾਇਆ। ਕਿਹਨਾਂ ਦੇ ਅੰਦਰ? ਜਿਹੜੇ ਸੱਚੇ ਨਾਮ ਦੇ ਸਦਕਾ ਹਰੀ ਜੀ ਦੇ ਚਰਨਾਂ ਦੇ ਨਾਲ ਚਿੱਤ ਨੂੰ ਲਾਉਣਾ ਕਰਦੇ ਨੇ, ਚਿੱਤ ਨੂੰ ਜੋੜਨਾ ਕਰਦੇ ਨੇ। ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਇੱਕ ਸਹਿਜ ਧੁਨੀ ਉਤਪੰਨ ਹੁੰਦੀ ਹਰੀ ਦੇ ਧਿਆਨ ਦੇ ਸਦਕਾ। ਕਹਿੰਦੇ ਗੁਰਮੁਖੇ ਅਨਦਿਨ ਰਹਾ ਰੰਗ ਰਾਤਾ ਹਰਿ ਕਾ ਨਾਮ ਮਨ ਭਾਇਆ। ਗੁਰਮੁਖੇ ਅਨਦਿਨ ਰਹਾ ਰੰਗ ਰਾਤਾ। ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਉਹ ਅਨਦਿਨ ਅਰਥਾਤ ਰਾਤ ਦਿਨ ਰਹਾ ਰੰਗ ਰਾਤਾ, ਹਰੀ ਦੇ ਰੰਗ ਦੇ ਵਿੱਚ ਰੰਗੇ ਹੀ ਰਹਿੰਦੇ ਨੇ ਜਾਂ ਹਰੀ ਦੇ ਪ੍ਰੇਮ ਸਦਕਾ ਉਹਦੇ ਵਿੱਚ ਮਸਤ ਹੀ ਰਹਿੰਦੇ ਨੇ। ਔਰ ਮਹਾਰਾਜ ਕਹਿੰਦੇ ਹਰਿ ਕਾ ਨਾਮ ਮਨ ਭਾਇਆ, ਹਰੀ ਦਾ ਨਾਮ ਉਹਨਾਂ ਦੇ ਮਨ ਨੂੰ ਭਾ ਜਾਂਦਾ, ਹਰੀ ਦਾ ਨਾਮ ਉਹਨਾਂ ਨੂੰ ਚੰਗਾ ਲੱਗਣ ਲੱਗ ਪੈਂਦਾ ਹੈ। ਕਹਿੰਦਾ ਗੁਰਮੁਖੇ ਹਰ ਵੇਖੈ ਗੁਰਮੁਖੇ ਹਰ ਬੋਲੈ ਗੁਰਮੁਖੇ ਹਰ ਸਹਿਜ ਰੰਗ ਲਾਇਆ। ਗੁਰਮੁਖੇ ਹਰ ਵੇਖੈ, ਜਿਹੜੇ ਗੁਰਮੁਖ ਜਨ ਨੇ ਨਾ, ਗੁਰੂ ਦੇ ਅਨੁਸਾਰੀ ਪੁਰਸ਼ ਨੇ ਜਿਹੜੇ, ਉਹ ਸਾਰੇ ਪਸਾਰੇ ਦੇ ਵਿੱਚੋਂ ਹਰੀ ਜੀ ਨੂੰ ਹੀ ਵੇਖਣਾ ਕਰਦੇ ਹਨ। ਗੁਰਮੁਖੇ ਹਰ ਬੋਲੈ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਮਹਾਰਾਜ ਕਹਿੰਦੇ ਆਪਣੇ ਮੁਖਾਰਬਿੰਦ ਤੋਂ, ਮੁਖ ਤੋਂ, ਰਸਨਾ ਤੋਂ ਕੇਵਲ ਹਰੀ ਜੀ ਨੂੰ, ਉਸਦੇ ਨਾਮ ਨੂੰ ਹੀ ਬੋਲਣਾ ਕਰਦੇ ਹਨ। ਕਹਿੰਦਾ ਗੁਰਮੁਖੇ ਹਰ ਸਹਿਜ ਰੰਗ ਲਾਇਆ।
ਔਰ ਜਿਹੜੇ ਗੁਰਮੁਖ ਜਨ ਨੇ ਉਹ ਹਰੀ ਦਾ ਸਹਿਜ ਰੰਗ, ਹਰੀ ਦਾ ਸਹਿਜ ਪ੍ਰੇਮ ਲਾਉਣਾ ਕਰਦੇ ਨੇ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ ਤਿਮਰ ਅਗਿਆਨ ਅਧੇਰ ਚੁਕਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਭਾਈ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਔਰ ਮਹਾਰਾਜ ਕਹਿੰਦੇ ਤਿਮਰ ਅਗਿਆਨ ਅਧੇਰ ਚੁਕਾਇਆ, ਉਹ ਆਪਣੇ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਅਗਿਆਨਤਾ ਦੇ ਘੁੱਪ ਹਨੇਰੇ ਨੂੰ ਚੁਗਤਾ ਕਰ ਦਿੰਦੇ ਨੇ, ਬਾਹਰ ਕੱਢ ਦਿੰਦੇ ਨੇ। ਕਹਿੰਦੇ ਜਿਸ ਨੋ ਕਰਮ ਹੋਵੈ ਧੁਰ ਪੂਰਾ ਤਿਨ ਗੁਰਮੁਖ ਹਰਿ ਨਾਮ ਧਿਆਇਆ। ਜਿਸ ਨੋ ਕਰਮ ਹੋਵੈ ਧੁਰ ਪੂਰਾ, ਧੁਰ ਦਰਗਾਹੋਂ ਹੀ ਜਿਹੜੇ ਗੁਰਮੁਖ ਗੁਰੂ ਪਿਆਰੇ ਦੇ ਉੱਪਰ ਪੂਰਾ ਕਰਮ ਅਰਥਾਤ ਪੂਰੀ ਬਖਸ਼ਿਸ਼ ਹੁੰਦੀ ਹੈ, ਪੂਰਾ ਰਹਿਮਤ ਹੁੰਦੀ ਹੈ। ਮਹਾਰਾਜ ਕਹਿੰਦੇ ਤਿਨ ਗੁਰਮੁਖ ਹਰਿ ਨਾਮ ਧਿਆਇਆ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਹ ਹਰੀ ਜੀ ਦੇ ਨਾਮ ਨੂੰ ਧਿਆਉਣਾ ਕੀਤਾ, ਧੁਰੋਂ ਹੀ ਜਿਨ੍ਹਾਂ ਦੇ ਉੱਪਰ ਪੂਰੀ ਬਖਸ਼ਿਸ਼ ਹੋਈ ਹੈ ਵਾਹਿਗੁਰੂ ਜੀ ਦੀ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਗਿਆਰ੍ਹਵੀਂ ਪੌੜੀ ਦੇ ਨਾਲ। ਮਹੱਲਾ ਤੀਜਾ। ਸਤਿਗੁਰ ਜਿਨ੍ਹਾਂ ਨ ਸੇਵਿਓ ਸ਼ਬਦ ਨ ਲੱਗੋ ਪਿਆਰ, ਸਹਜੈ ਨਾਮ ਨ ਧਿਆਇਆ ਕਿਤ ਆਇਆ ਸੰਸਾਰ। ਸਤਿਗੁਰ ਜਿਨ੍ਹਾਂ ਨ ਸੇਵਿਓ, ਮਹਾਰਾਜ ਕਹਿੰਦੇ ਜਿਨ੍ਹਾਂ ਅਭਾਗਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਹੀ ਨਹੀਂ ਕੀਤਾ, ਸ਼ਬਦ ਨਾ ਲੱਗੋ ਪਿਆਰ, ਜਿਨ੍ਹਾਂ ਦਾ ਗੁਰੂ ਮਹਾਰਾਜ ਦੇ ਸ਼ਬਦ ਦੇ ਨਾਲ ਪਿਆਰ ਹੀ ਨਹੀਂ ਪਿਆ, ਸ਼ਰਧਾ ਹੀ ਉਤਪੰਨ ਨਹੀਂ ਹੋਈ ਗੁਰਬਾਣੀ ਦੇ ਪ੍ਰਤੀ ਜਿਨ੍ਹਾਂ ਦੇ ਹਿਰਦੇ 'ਚ। ਮਹਾਰਾਜ ਕਹਿੰਦੇ ਸਹਜੇ ਨਾਮ ਨਾ ਧਿਆਇਆ ਕਿਤ ਆਇਆ ਸੰਸਾਰ। ਤੇ ਜਿਨ੍ਹਾਂ ਨੇ ਸਹਿਜ ਅਵਸਥਾ ਦੇ ਧਾਰਨੀ ਹੋ ਕੇ ਹਰੀ ਜੀ ਦੇ ਨਾਮ ਨੂੰ ਧਿਆਉਣਾ ਹੀ ਨਹੀਂ ਕੀਤਾ, ਕਿਤ ਆਇਆ ਸੰਸਾਰ। ਮਹਾਰਾਜ ਕਹਿੰਦੇ ਉਹ ਅਭਾਗਾ ਜੀਵ ਕਾਹਦੇ ਲਈ ਆਇਆ ਸੰਸਾਰ ਦੇ ਵਿੱਚ, ਭਲਾ ਉਹਦਾ ਆਇਆ ਨਿਰਾਰਥਕ ਹੈ, ਨਿਸਫਲਾ ਹੈ। ਕਹਿੰਦੇ ਫਿਰ ਫਿਰ ਜੂਨੀ ਪਾਈਐ ਵਿਸ਼ਟਾ ਸਦਾ ਖੁਆਰ। ਫਿਰ ਫਿਰ ਜੂਨੀ ਪਾਈ ਹੈ, ਉਹ ਦੁਬਾਰਾ ਦੁਬਾਰਾ ਜੂਨੀਆਂ ਦੇ ਵਿੱਚ ਪਾਏ ਜਾਂਦੇ ਹਨ। ਔਰ ਮਹਾਰਾਜ ਕਹਿੰਦੇ ਵਿਸ਼ਟਾ ਸਦਾ ਖੁਆਰ, ਉਹ ਗੰਦ ਦੇ ਵਿੱਚ ਵਿਸ਼ਟਾ ਦੇ ਵਿੱਚ ਪਏ ਹੋਏ ਸਦਾ ਖੁਆਰ ਹੀ ਹੁੰਦੇ ਨੇ, ਖਰਾਬ ਹੀ ਹੁੰਦੇ ਨੇ, ਬੇਪਤੀ ਹੁੰਦੇ ਨੇ। ਕੂੜਾ ਲਾਲਚ ਲੱਗਿਆ ਨਾ ਉਰਵਾਰ ਨਾ ਪਾਰ। ਤੇ ਝੂਠੇ ਲਾਲਚਾਂ ਦੇ ਵਿੱਚ ਲੱਗਿਆ ਹੋਇਆਂ ਨੂੰ ਮਹਾਰਾਜ ਕਹਿੰਦੇ ਨਾ ਉਰਵਾਰ ਨਾ ਪਾਰ, ਨਾ ਉਰਲਾ ਸਿਰਾ ਤੇ ਨਾ ਪਰਲਾ, ਨਾ ਇਸ ਲੋਕ ਜੋਗੇ ਰਹਿੰਦੇ ਨੇ ਨਾ ਪਰਲੋਕ ਦੇ ਸੁੱਖਾਂ ਨੂੰ ਮਾਣਦੇ ਹਨ। ਕਹਿੰਦੇ ਨਾਨਕ ਗੁਰਮੁਖ ਉਬਰੇ ਜੇ ਆਪ ਮੇਲੇ ਕਰਤਾਰ।
ਨਾਨਕ ਗੁਰਮੁਖ ਉਬਰੇ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਉਬਰੇ, ਅਰਥਾਤ ਸੰਸਾਰ ਰੂਪੀ ਸਮੁੰਦਰ ਤੋਂ ਬਚੇ ਹਨ, ਤਰੇ ਹਨ। ਜੇ ਆਪ ਮੇਲੇ ਕਰਤਾਰ, ਜਿਨ੍ਹਾਂ ਨੂੰ ਆਪ ਕਰਤਾਰ ਜੀ ਨੇ ਤਰੁੱਠ ਕੇ ਮੇਲਣਾ ਕੀਤਾ ਆਪਣੇ ਚਰਨਾਂ ਦੇ ਨਾਲ। ਸੋ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਗਿਆਰ੍ਹਵੀਂ ਪੌੜੀ। ਪੌੜੀ। ਭਗਤ ਸੱਚਾ ਦਰ ਸੋਹਦੇ ਸੱਚਾ ਸ਼ਬਦ ਰਹਾਏ, ਹਰ ਕੀ ਪ੍ਰੀਤ ਤਿਨ ਊਪਜੀ ਹਰ ਪ੍ਰੇਮ ਕਸਾਏ। ਭਗਤ ਸੱਚਾ ਦਰ ਸੋਹਦੇ ਸੱਚਾ ਸ਼ਬਦ ਰਹਾਏ। ਤੇ ਜਿਹੜੇ ਭਗਤ ਜਨ ਨੇ ਮਹਾਰਾਜ ਕਹਿੰਦੇ ਉਹ ਸੱਚੇ ਪਰਮੇਸ਼ਰ ਜੀ ਦੇ ਦਰ ਤੇ ਵੀ ਸੋਭਦੇ ਨੇ, ਫੱਬਦੇ ਨੇ, ਬੜੇ ਸੋਹਣੇ ਲੱਗਦੇ ਨੇ। ਕਿਹੜੇ ਭਗਤ ਜਨ? ਸੱਚਾ ਸ਼ਬਦ ਰਹਾਏ, ਸੱਚੇ ਪਰਮੇਸ਼ਰ ਨੇ ਜਿਨ੍ਹਾਂ ਨੂੰ ਆਪਣੇ ਸ਼ਬਦ ਦੇ ਦੁਆਰਾ ਰਹਾਏ ਅਰਥਾਤ ਟਿਕਾਇਆ ਹੋਇਆ ਆਪਣੇ ਦਰਬਾਰ ਦੇ ਅੰਦਰ ਜਾਂ ਵਿਕਾਰਾਂ ਵੱਲੋਂ ਰੋਕ ਕੇ ਰੱਖਿਆ ਹੋਇਆ ਹੈ। ਕਹਿੰਦੇ ਹਰ ਕੀ ਪ੍ਰੀਤ ਤਿਨ ਊਪਜੀ ਹਰ ਪ੍ਰੇਮ ਕਸਾਏ। ਹਰ ਕੀ ਪ੍ਰੀਤ ਤਿਨ ਊਪਜੀ, ਉਹ ਹਰੀ ਜੀ ਦੇ ਚਰਨਾਂ ਦੀ ਪ੍ਰੀਤ ਉਹਨਾਂ ਦੇ ਹਿਰਦੇ ਦੇ ਵਿੱਚ ਉਤਪੰਨ ਹੁੰਦੀ ਹੈ। ਔਰ ਹਰ ਪ੍ਰੇਮ ਕਸਾਏ, ਹਰੀ ਦੇ ਪ੍ਰੇਮ ਦੀ ਕੱਸ ਪਈ ਰਹਿੰਦੀ ਉਹਨਾਂ ਨੂੰ, ਹਰੀ ਦੇ ਪ੍ਰੇਮ ਦੀ ਖਿੱਚ ਪਈ ਰਹਿੰਦੀ ਉਹਨਾਂ ਦੇ ਹਿਰਦੇ ਦੇ ਵਿੱਚ। ਕਹਿੰਦੇ ਹਰ ਰੰਗ ਰਹੈ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਹਰ ਰੰਗ ਰਹੈ ਸਦਾ ਰੰਗ ਰਾਤੇ। ਮਹਾਰਾਜ ਕਹਿੰਦੇ ਉਹ ਸਦਾ ਹਰੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਮਸਤ ਹੀ ਰਹਿੰਦੇ ਨੇ। ਕਿਵੇਂ? ਸਦਾ ਰੰਗ ਰਾਤੇ, ਸਦਾ ਉਹਦੇ ਰੰਗ ਦੇ ਵਿੱਚ ਰੰਗੇ ਹੋਏ, ਉਹਦੇ ਪ੍ਰੇਮ ਦੇ ਵਿੱਚ ਰੰਗੇ ਹੋਏ। ਔਰ ਮਹਾਰਾਜ ਕਹਿੰਦੇ ਰਸਨਾ ਹਰ ਰਸ ਪਿਆਏ, ਉਹ ਹਰੀ ਦੇ ਨਾਮ ਦਾ ਸਿਮਰਨ ਕਰਕੇ ਸਦਾ ਆਪਣੀ ਰਸਨਾ ਨੂੰ ਹਰੀ ਰਸ ਪਿਆਉਂਦੇ ਹੀ ਰਹਿੰਦੇ ਨੇ। ਕਹਿੰਦੇ ਸਫਲ ਜਨਮ ਜਿਨ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ। ਸਫਲ ਜਨਮ ਜਿਨ ਗੁਰਮੁਖ ਜਾਤਾ, ਔਰ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰਮੁਖ ਹੋ ਕੇ ਗੁਰੂ ਦੇ ਅਨੁਸਾਰੀ ਹੋ ਕੇ ਹਰੀ ਨੂੰ ਜਾਣਨਾ ਕੀਤਾ, ਉਹਨਾਂ ਦਾ ਜਨਮ ਹੀ ਸਫਲਾ ਹੈ। ਕਹਿੰਦੇ ਹਰ ਜੀਉ ਹਿਰਦੈ ਵਸਾਏ, ਜਿਹੜੇ ਹਰੀ ਜੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਹਨ। ਕਹਿੰਦੇ ਬਾਝ ਗੁਰੂ ਫਿਰੈ ਬਿਲ ਲਾਦੀ, ਦੂਜਾ ਭਾਏ ਖੁਆਏ। ਬਾਝ ਗੁਰੂ ਫਿਰੈ ਬਿਲ ਲਾਦੀ, ਬੜੀ ਦੁਨੀਆ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਵਿਲਕਦੀ ਫਿਰਦੀ ਹੈ, ਰੋਂਦੀ ਫਿਰਦੀ ਹੈ। ਦੂਜਾ ਭਾਏ ਖੁਆਏ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਮਾਨੋ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੂਜ ਭਾਵ ਦੇ ਵਿੱਚ, ਦੂਜ ਪ੍ਰੇਮ ਦੇ ਵਿੱਚ ਆਪ ਹੀ ਖੁੰਝਾਇਆ ਹੋਇਆ, ਰਾਹੋਂ ਕੁਰਾਹੇ ਪਾਇਆ ਹੋਇਆ। ਸੋ ਅੱਗੋਂ ਬਾਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਕਲ ਜੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ, ਹਰਿ ਉਤਮ ਪਦ ਪਾਇਆ।
ਸਤਿਗੁਰ ਸੇਵ ਹਰਿ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਕਲ ਯੁਗ ਮਹਿ ਨਾਮ ਨਿਧਾਨ ਭਗਤੀ ਖੱਟਿਆ। ਅਰਥਾਤ ਕਿ ਕਲ ਯੁਗ ਦੇ ਵਿੱਚ ਕੇਵਲ ਤੇ ਕੇਵਲ ਇੱਕ ਹਰੀ ਜੀ ਦਾ ਨਾਮ ਹੀ ਭਾਈ ਖਜ਼ਾਨਾ ਰੂਪ ਹੈ, ਨਿਧਾਨ ਨਿਧੀਆਂ ਦਾ ਘਰ ਹੈ। ਭਗਤੀ ਖੱਟਿਆ, ਭਗਤ ਜਨਾਂ ਨੇ ਨਾਮ ਰੂਪੀ ਧਨ ਨੂੰ ਖੱਟਣਾ ਕੀਤਾ ਭਾਈ। ਔਰ ਖੱਟ ਕੇ ਕੀ ਪ੍ਰਾਪਤੀ ਕੀਤੀ? ਮਹਾਰਾਜ ਕਹਿੰਦੇ ਹਰ ਉੱਤਮ ਪਦ ਪਾਇਆ, ਔਰ ਹਰੀ ਜੀ ਦੀ ਸਭ ਤੋਂ ਉੱਤਮ ਪਦਵੀ ਨੂੰ ਪਾਉਣਾ ਕੀਤਾ, ਹਰੀ ਵਾਲੀ ਸਭ ਤੋਂ ਮਹਾਨ ਮਰਤਬੇ ਨੂੰ ਪਾਉਣਾ ਕੀਤਾ, ਰੁਤਬੇ ਨੂੰ ਪਾਉਣਾ ਕੀਤਾ। ਕਹਿੰਦੇ ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅਨ ਦਿਨ ਨਾਮ ਧਿਆਇਆ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ। ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਦਾ ਸਿਮਰਨ ਕਰਕੇ ਹਰੀ ਦੇ ਨਾਮ ਨੂੰ ਮਨ ਦੇ ਵਿੱਚ ਵਸਾਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਅਨ ਦਿਨ ਨਾਮ ਧਿਆਇਆ, ਰਾਤ ਦਿਨ ਹਰੀ ਦੇ ਨਾਮ ਨੂੰ ਧਿਆਉਂਦੇ ਹੀ ਰਹਿੰਦੇ ਨੇ ਉਹ ਜਗਿਆਸੂ ਜਨ ਗੁਰਮੁਖ ਗੁਰੂ ਪਿਆਰੇ। ਕਹਿੰਦੇ ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਉਹ ਗ੍ਰਸਤ ਦੇ ਵਿੱਚ ਘਰ ਦੇ ਵਿੱਚ ਟੱਬਰ ਟੋਰ 'ਚ ਰਹਿੰਦਿਆਂ ਹੀ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੀ ਕਮਾਈ ਕਰਦੇ ਹੋਏ ਉਦਾਸੀ ਹੋਏ ਰਹਿੰਦੇ ਨੇ, ਤਿਆਗੀ ਵਿਰਕਤ ਹੋਏ ਰਹਿੰਦੇ ਨੇ। ਹਉਮੈ ਮੋਹ ਜਲਾਇਆ, ਔਰ ਆਪਣੇ ਅੰਦਰੋਂ ਹਉਮੈ ਹੰਕਾਰ ਘਮੰਡ ਗਰੂਰ ਤੇ ਮੋਹ ਆਦਿ ਨੂੰ ਜਲਾ ਦਿੰਦੇ ਨੇ, ਲੂਹ ਦਿੰਦੇ ਨੇ, ਸਾੜ ਦਿੰਦੇ ਨੇ। ਕਹਿੰਦੇ ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇਂਦੀ ਮਾਇਆ। ਉਹ ਗੁਰਮੁਖ ਗੁਰੂ ਪਿਆਰੇ ਆਪ ਤੇ ਤਰਦੇ ਨੇ, ਮਹਾਰਾਜ ਕਹਿੰਦੇ ਆਪਣੀਆਂ ਕੁਲਾਂ ਤਾਰ ਲੈਂਦੇ ਨੇ, ਸਾਰੇ ਜਗਤ ਨੂੰ ਤਾਰ ਦਿੰਦੇ ਨੇ। ਧੰਨ ਜਣੇਂਦੀ ਮਾਇਆ, ਉਹਨਾਂ ਨੂੰ ਜਾਣਨੇ ਵਾਲੀ ਮਾਤਾ ਵੀ ਧੰਨ ਹੈ। ਪਾਤਸ਼ਾਹ ਕਹਿੰਦੇ ਜਿਹੜੇ ਇੱਥੇ ਆ ਕੇ ਨਾਮ ਨੂੰ ਜਪਣਾ ਕਰਦੇ ਨੇ। ਸੋ ਕਹਿੰਦੇ ਐਸਾ ਸਤਿਗੁਰ ਸੋਈ ਜ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਐਸਾ ਸਤਿਗੁਰ ਸੋਈ ਪਾਏ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਇਹੋ ਜਿਹੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕਰਦਾ ਹੈ। ਜਿਸ ਧੁਰ ਮਸਤਕ ਹਰ ਲਿਖ ਪਾਇਆ, ਧੁਰੋਂ ਹੀ ਜਿਹਦੇ ਮੱਥੇ ਦੇ ਵਿੱਚ ਹਰੀ ਜੀ ਨੇ ਲਿਖਤ ਪਾਈ ਹੋਵੇ ਕਿ ਇਹਨਾਂ ਨੂੰ ਇੰਨੀਆਂ ਬਖਸ਼ਿਸ਼ਾਂ ਵਾਲੇ ਮਹਾਨ ਸਤਿਗੁਰੂ ਮਿਲਣਗੇ, ਕੇਵਲ ਉਹੀ ਐਸੇ ਸਤਿਗੁਰੂ ਨੂੰ ਪਾਉਣਾ ਕਰਦੇ ਨੇ ਭਾਈ। ਮਹਾਰਾਜ ਕਹਿੰਦੇ ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋ, ਜਿਨ ਭ੍ਰਮ ਭੁੱਲਾ ਮਾਰਗ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਆਪਣੇ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਜਿਨ ਭ੍ਰਮ ਭੁੱਲਾ ਮਾਰਗ ਪਾਇਆ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਭਰਮਾਂ 'ਚ ਭੁੱਲਿਆਂ ਹੋਇਆਂ ਨੂੰ ਰਾਹੇ ਪਾਉਣਾ ਕੀਤਾ, ਮਾਰਗ ਪਾਉਣਾ ਕੀਤਾ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵਾਰ ਦੀ ਪੌੜੀ ਬਾਰ੍ਹਵੀਂ ਦੇ ਨਾਲ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਪੰਡਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿਨੈ ਕਿਹੋ ਆਣ ਚੜਾਇਆ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਮਹਾਰਾਜ ਕਹਿੰਦੇ ਜਿਹੜੇ ਮਾਇਆਧਾਰੀ ਜੀਵ ਨੇ ਨਾ, ਉਹ ਤ੍ਰੈ ਗੁਣੀ ਮਾਇਆ ਨੂੰ ਵੇਖ ਕੇ ਭੁੱਲੇ ਹੋਏ ਨੇ। ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ ਮਾਇਆ ਨੂੰ ਦੇਖ ਕੇ ਭੁੱਲੇ ਹੋਏ ਨੇ। ਕਿਵੇਂ? ਜਿਉਂ ਦੇਖ ਦੀਪਕ ਪਤੰਗ ਪਚਾਇਆ, ਜਿਵੇਂ ਦੀਵੇ ਦੀ ਲਾਟ ਨੂੰ ਦੇਖ ਕੇ ਜਿਹੜਾ ਪਤੰਗਾ ਹੈ, ਭਮੱਕੜ ਹੈ, ਮਹਾਰਾਜ ਕਹਿੰਦੇ ਉਹ ਸੜ ਜਾਂਦਾ ਨਾ, ਇਵੇਂ ਮਾਇਆਧਾਰੀ ਜੀਵ ਵੀ ਮਾਇਆ ਨੂੰ ਵੇਖ ਕੇ ਭੁੱਲੇ ਹੋਏ ਨੇ ਭਾਈ, ਗਰਕ ਹੋ ਜਾਂਦੇ ਨੇ, ਸੜ ਮੱਚਦੇ ਨੇ। ਉਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਪੰਡਿਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿਨੈ ਕਿਹੋ ਆਣ ਚੜਾਇਆ। ਤੇ ਪੰਡਿਤ ਅਰਥਾਤ ਅਖੌਤੀ ਵਿਦਵਾਨ ਵੀ ਭੁੱਲ ਭੁੱਲ ਮਾਇਆ ਵੇਖੈ, ਭੁੱਲ ਭੁੱਲ ਕੇ ਪਰਮਾਰਥ ਦੇ ਪੰਥ ਤੋਂ ਮਾਇਆ ਨੂੰ ਵੇਖਣਾ ਕਰਦਾ, ਜਾਂ ਕਥਾ ਕਰਦਾ ਹੋਇਆ ਭੁੱਲ ਜਾਂਦਾ, ਮਾਇਆ ਨੂੰ ਵੇਖਣ ਲੱਗਾ। ਕੀ ਵੇਖਣ ਲੱਗਾ? ਕਹਿੰਦੇ ਦਿਖਾ ਕਿਨੈ ਕਿਹੋ ਆਣ ਚੜਾਇਆ, ਵੇਖਾਂ ਤਾਂ ਸਹੀ, ਦੇਖੀਏ ਤਾਂ ਸਹੀ, ਕਿਸੇ ਨੇ ਕੋਈ ਚੜਾਵਾ ਵੀ ਲਿਆ ਕੇ ਚੜਾਇਆ ਅੱਗੇ ਰੱਖਿਆ ਕਿ ਨਹੀਂ, ਕੋਈ ਕਥਾ ਦੀ ਭੇਟਾ ਵੀ ਰੱਖੀ ਹੈ ਕਿ ਨਹੀਂ ਰੱਖੀ। ਮਹਾਰਾਜ ਕਹਿੰਦੇ ਕਥਾ ਕਰਦਾ ਕਰਦਾ ਹੀ ਅਖੌਤੀ ਵਿਦਵਾਨ ਭੁੱਲ ਜਾਂਦਾ ਹੈ। ਕਹਿੰਦੇ ਦੂਜਾ ਪਾਏ ਪੜ੍ਹੈ ਨਿਤ ਵਿਖਿਆ, ਨਾਵੋ ਦਈਏ ਖੁਆਇਆ। ਦੂਜਾ ਪਾਏ ਪੜ੍ਹੈ ਨਿਤ ਵਿਖਿਆ, ਦੂਜ ਭਾਵ ਚ ਗਲਤਾਨ ਹੋ ਕੇ ਨਿਤ ਵਿਓਲੀ ਮਾਇਆ ਦੀ ਪੜ੍ਹਾਈ ਨੂੰ ਪੜ੍ਹਨਾ ਕਰਦਾ, ਨਿਤ ਵਿਖਿਆ ਨੂੰ ਹੀ ਪੜ੍ਹਨਾ ਕਰਦਾ, ਜ਼ਹਿਰੀਲੀ ਮਾਇਆ ਨੂੰ ਹੀ ਪੜ੍ਹਨਾ ਕਰਦਾ। ਕਹਿੰਦਾ ਨਾਵੋ ਦਈਏ ਖੁਆਇਆ, ਤੇ ਨਾਮ ਵਾਲੇ ਬੰਨਿਓ ਦਇਆ ਦੇ ਘਰ ਪਰਮੇਸ਼ਰ ਜੀ ਨੇ ਉਸ ਨੂੰ ਖੁੰਝਾਇਆ ਹੋਇਆ, ਉਸ ਨੂੰ ਭੁਲਾਇਆ ਹੋਇਆ ਮਾਨੋ। ਕਹਿੰਦੇ ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਅਹੰਕਾਰ ਬਹੁ ਗਰਬ ਵਧਾਇਆ। ਚਾਹੇ ਜੋਗੀ ਨੇ, ਚਾਹੇ ਮਹਾਰਾਜ ਕਹਿੰਦੇ ਜੰਗਮ ਅਰਥਾਤ ਸ਼ੈਵ ਨੇ, ਸ਼ਿਵ ਦੇ ਉਪਾਸ਼ਕ, ਚਾਹੇ ਆਪਣੇ ਆਪ ਨੂੰ ਸੰਨਿਆਸੀ ਅਖਵਾਉਣ ਵਾਲੇ ਸੰਨਿਆਸੀ ਜਨ ਨੇ, ਮਹਾਰਾਜ ਕਹਿੰਦੇ ਸਾਰੇ ਅਸਲ ਦੇ ਵਿੱਚ ਭੁੱਲੇ ਹੋਏ ਨੇ, ਭੁੱਲੇ ਹੋਏ। ਉਹਨਾਂ ਅਹੰਕਾਰ ਬਹੁ ਗਰਬ ਵਧਾਇਆ, ਉਹਨਾਂ ਨੇ ਆਪਣੇ ਅੰਦਰ ਦਾ ਅਹੰਕਾਰ ਤੇ ਬਹੁਤ ਜ਼ਿਆਦਾ ਗਰਬ ਅਰਥਾਤ ਘਮੰਡ ਗਰੂਰ ਵਧਾ ਛੱਡਿਆ ਕਿ ਅਸੀਂ ਸਾਰੀ ਦੁਨੀਆ ਦੇ ਨਾਲੋਂ ਉੱਚੇ ਹਾਂ, ਵੱਖਰੇ ਹਾਂ। ਮਹਾਰਾਜ ਕਹਿੰਦੇ ਛਾਦਨ ਭੋਜਨ ਨਾ ਲੈਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਜੇ ਕੋਈ ਸ਼ਰਧਾ ਵਸ ਮਹਾਰਾਜ ਕਹਿੰਦੇ ਇਹਨਾਂ ਨੂੰ ਛਾਦਨ ਔਰ ਭੋਜਨ ਦੀ ਭਿੱਖਿਆ ਦੇਣ ਦਾ ਯਤਨ ਕਰਦਾ ਨਾ, ਤੇ ਇਹ ਅੱਗੋਂ ਹੰਕਾਰ ਵਸ ਛਾਦਨ ਤੇ ਭੋਜਨ ਦੀ ਭਿੱਖਿਆ, ਜਿਹਨੂੰ ਸੱਤ ਭਿੱਖਿਆ ਕਹਿੰਦੇ ਨੇ ਸਾਰੇ ਲੋਕ, ਉਹ ਲੈਂਦੇ ਹੀ ਨਹੀਂ। ਛਾਦਨ ਭੋਜਨ ਨਾ ਲੈਹੀ ਸਤ ਭਿੱਖਿਆ, ਮਨ ਹਠ ਜਨਮ ਗਵਾਇਆ। ਤੇ ਮਨ ਦਾ ਹਠ ਕਰਕੇ ਮਹਾਰਾਜ ਕਹਿੰਦੇ ਸਗੋਂ ਆਪਣਾ ਜਨਮ ਗਵਾ ਬਹਿੰਦੇ ਨੇ। ਕਹਿੰਦੇ ਏਤੜਿਆ ਵਿੱਚੋਂ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ।
ਤੇ ਇਹਨਾਂ ਸਾਰੇ ਕਰਮੀ ਕਾਂਡੀ ਲੋਕਾਂ ਦੇ ਵਿੱਚੋਂ ਕੇਵਲ ਤੇ ਕੇਵਲ ਉਹੀ ਜਨ, ਉਹੀ ਗੁਰਮੁਖ ਗੁਰੂ ਪਿਆਰਾ ਸਮਝਦਾ, ਅਰਥਾਤ ਸਮਝਿਆ ਹੋਇਆ ਜਾਂ ਸਹਿ ਸਮਾਧੀ ਵਾਲਾ ਹੈ, ਜਿਨ ਗੁਰਮੁਖੇ ਨਾਮ ਧਿਆਇਆ, ਜਿਨ੍ਹਾਂ ਨੇ ਗੁਰੂ ਦੇ ਅਨੁਸਾਰੀ ਹੋ ਕੇ ਹਰੀ ਦੇ ਨਾਮ ਨੂੰ ਧਿਆਉਣਾ ਕੀਤਾ ਭਾਈ। ਕਹਿੰਦੇ ਜਨ ਨਾਨਕ ਕਿਸਨੋ ਆਖ ਸੁਣਾਈਐ, ਜਾ ਕਰਦੇ ਸਭ ਕਰਾਇਆ। ਜਨ ਨਾਨਕ ਕਿਸਨੋ ਆਖ ਸੁਣਾਈਐ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਜੀ, ਅਸੀਂ ਤੁਹਾਡੇ ਜਨ ਹਾਂ, ਕਿਸ ਨੂੰ ਆਖ ਸੁਣਾਈਐ, ਕਿਹਨੂੰ ਕਹਿ ਕੇ ਸੁਣਾਉਣਾ ਕਰੀਏ, ਜਾਂ ਕਰਦੇ ਸਭ ਕਰਾਇਆ। ਜਦੋਂ ਸਾਰੇ ਜਨ ਸਾਰੇ ਜੀਵ ਮਹਾਰਾਜ ਤੁਹਾਡਾ ਕਿਰਾਇਆ ਹੀ ਕਰ ਰਹੇ ਨੇ, ਫਿਰ ਕਿਹਨੂੰ ਕਹਿ ਕੇ ਸੁਣਾਉਣਾ ਕਰੀਏ, ਕਿਹਨੂੰ ਉਪਦੇਸ਼ ਦੇਣਾ ਕਰੀਏ, ਕਿਹਨੂੰ ਮੱਤ ਦੇਣੀ ਕਰੀਏ, ਕਿਹਨੂੰ ਸਿੱਖਿਆ ਦੇਣੀ ਕਰੀਏ।
ਸੋ ਅੱਗੋਂ ਆਪਣੀ ਵਾਰ ਦੀ ਬਾਰ੍ਹਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਾਇਆ ਮੋਹ ਪਰੇਤ ਹੈ ਕਾਮ ਕ੍ਰੋਧ ਅਹੰਕਾਰਾ, ਇਹ ਜਮ ਕੀ ਸਿਰਕਾਰ ਹੈ ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਮਾਇਆ ਮੋਹ ਪਰੇਤ ਹੈ, ਇਹ ਜਿਹੜਾ ਮਾਇਆ ਦਾ ਮੋਹ ਹੈ ਨਾ, ਇਹੀ ਅਸਲੀ ਪਰੇਤ ਅਸਲੀ ਭੂਤ ਨੇ ਮਹਾਰਾਜ ਕਹਿੰਦੇ। ਹੋਰ ਕਿਹੜੇ ਕਿਹੜੇ? ਕਹਿੰਦੇ ਕਾਮ ਕ੍ਰੋਧ ਅਹੰਕਾਰ, ਇਹ ਜਿਹੜੇ ਕਾਮ ਕ੍ਰੋਧ ਤੇ ਅਹੰਕਾਰ ਵਗੈਰਾ ਨੇ, ਇਹ ਵੀ ਪ੍ਰੇਤ ਹੀ ਨੇ, ਭੂਤ ਨੇ, ਚਿੰਬੜੇ ਨੇ ਜੀਵ ਨੂੰ। ਜਾਂ ਫਿਰ ਵਿਕਾਰੀ ਪੁਰਸ਼ ਜਿੰਨੇ ਵੀ ਨੇ, ਮਹਾਰਾਜ ਕਹਿੰਦੇ ਉਹ ਪ੍ਰੇਤ ਨੇ। ਕਹਿੰਦੇ ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਇਹ ਜਮ ਕੀ ਸਰਕਾਰ ਹੈ, ਸਾਰੀ ਜਮਦੂਤ ਦੀ ਹੀ ਸਰਕਾਰ ਅਰਥਾਤ ਰਈਅਤ ਜਾਂ ਪਰਜਾ। ਇਹ ਜਿਹੜੇ ਵਿਕਾਰੀ ਪੁਰਸ਼ ਨੇ, ਐਬੀ ਪੁਰਸ਼ ਨੇ, ਮਾਇਆ ਦੇ ਮੋਹ 'ਚ ਗਲਤਾਨ ਪੁਰਸ਼ ਨੇ ਜਿਹੜੇ, ਔਰ ਮਹਾਰਾਜ ਕਹਿੰਦੇ ਇਹਨਾਂ ਉੱਪਰ ਜਮ ਕਾ ਡੰਡ ਕਰਾਰਾ, ਇਹਨਾਂ ਸਾਰਿਆਂ ਦੇ ਉੱਪਰ ਨਾ ਜਮਦੂਤ ਦਾ ਕਰਾਰਾ ਡੰਡਾ ਅਰਥਾਤ ਕਰੜਾ ਹੁਕਮ ਚੱਲਦਾ ਭਾਈ। ਕਹਿੰਦੇ ਮਨਮੁਖ ਜਮ ਮਗ ਪਾਈਅਨ, ਜਿਨ ਦੂਜਾ ਭਾਉ ਪਿਆਰਾ। ਮਨਮੁਖ ਜਮ ਮਗ ਪਾਈਅਨ, ਇਹ ਜਿਹੜੇ ਮਨਮੁਖ ਨੇ, ਆਪ ਹੁਦਰੇ ਨੇ, ਗੁਰੇ ਨੇ, ਜਿਹੜੇ ਭੁੱਲੜ ਨੇ, ਇਹਨਾਂ ਨੂੰ ਜਮਦੂਤਾਂ ਵਾਲੇ ਮਾਰਗ ਤੇ, ਜਮਦੂਤਾਂ ਵਾਲੇ ਰਾਹ ਤੇ ਪਾਇਆ ਜਾਂਦਾ, ਨਰਕਾਂ ਵੱਲ ਨੂੰ ਤੋਰਿਆ ਜਾਂਦਾ। ਜਿਨ ਦੂਜਾ ਭਾਉ ਪਿਆਰਾ, ਜਿਨ੍ਹਾਂ ਨੂੰ ਦੂਜ ਭਾਵ ਪਿਆਰਾ ਲੱਗਦਾ ਨਾ, ਮਾਇਆ ਦਾ ਪ੍ਰੇਮ ਜਿਨ੍ਹਾਂ ਨੂੰ ਚੰਗਾ ਲੱਗਦਾ, ਇਹਨਾਂ ਨੂੰ ਭਾਈ ਜਮਾਂ ਵਾਲੇ ਰਾਹ ਤੇ ਤੋਰਿਆ ਜਾਂਦਾ ਹੈ। ਕਹਿੰਦੇ ਜਮਪੁਰ ਬੱਧੇ ਮਾਰੀਅਨ, ਕੋ ਸੁਣੈ ਨਾ ਪੁਕਾਰਾ। ਜਮਪੁਰ ਬੱਧੇ ਮਾਰੀਅਨ, ਤੇ ਫਿਰ ਜਮਪੁਰੀ ਦੇ ਵਿੱਚ ਬੰਨ੍ਹ ਕੇ ਮਾਰਿਆ ਜਾਂਦਾ, ਬੰਨ੍ਹ ਕੇ ਜੂੜ ਕੇ ਕੁੱਟਿਆ ਜਾਂਦਾ ਇਹਨਾਂ ਨੂੰ। ਔਰ ਮਹਾਰਾਜ ਕਹਿੰਦੇ ਕੋ ਸੁਣੈ ਨਾ ਪੁਕਾਰਾ, ਫਿਰ ਕੋਈ ਇਹਨਾਂ ਦੀ ਪੁਕਾਰ, ਇਹਨਾਂ ਦਾ ਚੀਕ ਚਿਹਾੜਾ ਚਾਂਗਰਾ, ਇਹਨਾਂ ਦੀ ਦੁਹਾਈ ਪਾ ਰਿਹਾ, ਸੁਣਦਾ ਨਹੀਂ। ਕਹਿੰਦਾ ਜਿਸ ਨਾ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ।
ਜਿਸ ਨੋ ਕਿਰਪਾ ਕਰੇ ਤਿਸ ਗੁਰ ਮਿਲੈ। ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਕਰਦਾ, ਰਹਿਮਤ ਬਖਸ਼ਿਸ਼ ਕਰਦਾ ਹੈ, ਉਹਨੂੰ ਗੁਰੂ ਮਿਲਦਾ ਹੈ। ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੀ ਛੋਹ ਪ੍ਰਾਪਤ ਹੁੰਦੀ ਹੈ ਉਹਨੂੰ। ਮਹਾਰਾਜ ਕਹਿੰਦੇ ਗੁਰਮੁਖੇ ਨਿਸਤਾਰਾ, ਤੇ ਗੁਰਮੁਖ ਹੋਇਆਂ, ਗੁਰੂ ਦੇ ਅਨੁਸਾਰੀ ਹੋਇਆਂ ਹੀ ਭਾਈ ਨਿਸਤਾਰਾ ਹੁੰਦਾ, ਪਾਰ ਉਤਾਰਾ ਹੁੰਦਾ ਹੈ। ਕਹਿੰਦਾ ਜਮਪੁਰ ਬੱਧੇ ਮਾਰੀਅਨ ਕੋ ਸੁਣੈ ਨਾ ਪੁਕਾਰਾ। ਜਿਸ ਨੋ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।